ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਅਸੀਂ ਜਿਹੜਾ ਪਿੰਡ ਰਾਣਾ ਦੇ ਵਿੱਚ ਮੌਜੂਦ ਹਾਂ। ਕੱਲ ਵੀ ਅਸੀਂ ਇੱਥੇ ਜਿਹੜਾ ਰਾਣਾ ਪਿੰਡ ਦੇ ਵਿੱਚ ਪਹੁੰਚੇ ਸੀ, ਸਾਬਕਾ ਸਰਪੰਚ ਜਿਹੜੇ ਰਜੇਸ਼ ਬੱਬਰ ਜੀ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਕੀਤੀ ਗਈ ਸੀ। ਅੱਜ ਅਸੀਂ ਜਿਹੜੇ ਮੌਜੂਦਾ ਸਰਪੰਚ ਹੈ ਸੁਭਾਸ਼ ਬੱਬਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਚਾਬੀ ਨੂੰ ਲੈ ਕੇ, ਇੱਕ ਪੈਲਸ ਦੀ ਜਿਹੜੀ ਚਾਬੀ ਹੈ ਉਸ ਨੂੰ ਲੈ ਕੇ ਜਿਹੜਾ ਇੱਕ ਮਸਲਾ ਜਿਹੜਾ ਖੜਾ ਕੀਤਾ ਗਿਆ ਸੀਗਾ। ਪੂਰੀ ਗੱਲਬਾਤ ਜਿਹੜੀ ਹੈ ਅਸੀਂ ਇੱਥੋਂ ਦੇ ਜਿਹੜੇ ਮੌਜੂਦਾ ਸਰਪੰਚ ਨੇ ਸੁਭਾਸ਼ ਬੱਬਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬੱਬਰ ਸਾਹਿਬ, ਤੁਹਾਡਾ ਸਵਾਗਤ ਹੈ ਜੀ RB Live Media channel ਤੇ ਜੀ।
ਨਮਸਕਾਰ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਆਰਬੀ ਚੈਨਲ ਦਾ ਸਵਾਗਤ ਕਰਦਾ, ਜਿਹੜੀ ਬਿਲਕੁਲ ਨਿਰਪੱਖ ਖਬਰ ਸੁਣਾਉਂਦੇ ਨੇ ਤੇ ਸੁਣਾਉਂਦੇ ਰਹਿਣਗੇ। ਗੱਲ ਇਸ ਤਰ੍ਹਾਂ ਜੀ, ਮੈਨੂੰ ਇਸ ਗੱਲ ਦੀ ਸ਼ਰਮ ਆ ਰਹੀ ਹੈ ਵੀ ਆਰਬੀ ਚੈਨਲ ਮੈਂ ਬੁਲਾਉਂਦਾ, ਪਿੰਡ ਸਕੂਲ ਅਪਗ੍ਰੇਡ ਕਰਾਉਂਦਾ, ਜਿਮ ਬਣਾਉਂਦਾ, ਇਹ ਵਧੀਆ ਪਿੰਡ ਦੀ ਡਿਵੈਲਪਮੈਂਟ ਕਰਦਾ, ਤੁਹਾਨੂੰ ਬੁਲਾਉਂਦਾ ਬਈ ਆਹ ਸਾਡਾ ਪਿੰਡ ਦਾ ਡਿਵੈਲਪਮੈਂਟ ਵੇਖੋ ਜੀ ਤੇ ਲੋਕਾਂ ਨੂੰ ਦਿਖਾਓ ਜੀ। ਪਰ ਮੰਦਭਾਗਾ ਗੱਲ ਇਸ ਤਰ੍ਹਾਂ ਵੀ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਪਿੱਛੇ ਆਉਣਾ ਪਿਆ ਜੀ। ਕੱਲ ਸਾਬਕਾ ਸਰਪੰਚ ਰਜੇਸ਼ ਬੱਬਰ ਨੇ ਆਵਦੀ ਕੋਈ ਗੱਲ ਰੱਖੀ, ਤੁਹਾਨੂੰ ਸਾਰਾ ਪਤਾ ਹੀ ਹੈ। ਅੱਜ ਨਾ ਅਸੀਂ ਉਹਦਾ ਜਵਾਬ ਦੇਣ ਵਾਸਤੇ ਅਸੀਂ ਸਾਰੀ ਪੰਚਾਇਤ ਇਕੱਠੀ ਕੀਤੀ ਹੈ। ਅਸੀਂ ਉਹਦਾ ਇੱਕ ਤੁਹਾਨੂੰ ਜਵਾਬ ਦੇਣਾ ਚਾਹੁੰਦੇ ਹਾਂ ਜੀ। ਅਸਲੀਅਤ ਗੱਲ ਹੈ, ਉਹ ਜਿਹੜਾ ਪੈਲਸ ਬਿਲਕੁਲ ਇਹਨਾਂ ਦੀ ਸਰਕਾਰ ਬਣਿਆ, ਕੋਈ ਦੋ ਰਾਏ ਨਹੀਂ। ਪਰ ਜਦੋਂ ਆਪਾਂ ਇਲੈਕਸ਼ਨ ਹਾਰ ਜਾਂਦੇ ਆ, ਉਸ ਤੋਂ ਬਾਅਦ ਤੁਹਾਡਾ ਆਂਦੇ ਦਾ ਨਾ ਖਤਮ ਹੋ ਜਾਂਦਾ ਹੈ, ਉਹ ਨਵੀਂ ਪੰਚਾਇਤ ਦੇ ਹਵਾਲੇ ਕੀਤਾ ਜਾਂਦਾ ਹੈ। ਨਵੀਂ ਪੰਚਾਇਤ ਨੇ ਆਂਦੇ ਚਾਰਜ ਲੈ ਲਿਆ। ਮੈਂ ਚੌਕੀਦਾਰ ਨੂੰ ਭੇਜਿਆ, ਚੌਕੀਦਾਰ ਚਾਬੀ ਮੈਨੂੰ ਦੇ ਗਿਆ। ਹਰਮਨ ਸਿੰਘ ਮੈਂਬਰ ਦੀ ਲੜਕੀ ਦਾ ਵਿਆਹ ਸੀ, ਉਹਨੇ ਵਿਆਹ ਕੀਤਾ ਤੇ ਚਾਬੀ ਮੈਨੂੰ ਦੇ ਗਿਆ ਜੀ। ਉਸ ਤੋਂ ਬਾਅਦ ਫੰਕਸ਼ਨ ਹੋਰ ਆਇਆ, ਉਸ ਤੋਂ ਬਾਅਦ ਫੰਕਸ਼ਨ ਹੋਰ ਆਇਆ। ਮੈਂ ਕਿਹਾ ਜੀ ਇੱਕ ਨਾ ਤੁਸੀਂ ਇਸ ਤਰ੍ਹਾਂ ਕਰੋ ਵੀ ਪਿੰਡ ਦਾ ਮੈਂਬਰ ਜਾਂ ਕੋਈ ਲੈ ਆਓ ਤੇ ਤੁਸੀਂ ਚਾਬੀ ਲੈ ਜਾਓ, ਗੱਲ ਹੀ ਕੋਈ ਨਹੀਂ। ਕੱਲ ਨੂੰ ਸਾਫ ਸਫਾਈ ਦਾ ਧਿਆਨ ਤਾਂ ਉਹ ਵੀ ਰੱਖੇਗਾ ਨਾ ਜੀ, ਪਿੰਡ ਦਾ ਮੈਂਬਰ ਜਾਂ ਕੋਈ ਵੀ ਹੋਵੇ। ਉਹ ਮੈਂਬਰ ਕੋਲ ਨਹੀਂ ਗਏ ਤਾਂ ਸਰਪੰਚ, ਸਾਬਕਾ ਸਰਪੰਚ ਰਜੇਸ਼ ਕੋਲ ਚਲੇ ਗਿਆ। ਰਜੇਸ਼ ਬੱਬਰ ਨੇ ਕੱਲ ਡਰਾਮਾ ਜਿਹਾ ਕਰਤਾ ਜੀ। ਉਹ ਇੱਕ ਦਿਨ ਪਹਿਲਾਂ ਉਹਨੇ ਤਾਲਾ ਹੀ ਤੋੜਤਾ ਜੀ। ਤਾਲਾ ਤੋੜ ਕੇ, ਆ ਵੇਖੋ ਜੀ, ਮੈਂ ਤੁਹਾਨੂੰ ਵਿਖਾਣਾ, ਚਾਬੀਆਂ ਮੇਰੇ ਕੋਲ ਏ। ਤੇ ਅੱਛਾ, ਮੈਂ ਤੁਹਾਨੂੰ ਆਹ ਗੱਲ ਕਰਨੀ ਚਾਹਣਾ ਵੀ ਆਹ ਗੁਨਾਹ ਕਰ ਚੁੱਕੇ, ਤਾਲਾ ਤੋੜ ਚੁੱਕੇ ਸੀ। ਇਹਨਾਂ ਨੇ ਕੀ ਕੀਤਾ ਵੀ ਗੁਨਾਹ ਨੂੰ ਛੁਪਾਉਣ ਵਾਸਤੇ ਤੁਹਾਨੂੰ ਬੁਲਾ ਲਿਆ ਜੀ। ਅਸਲੀਅਤ ਤੁਹਾਨੂੰ ਹੀ ਨਹੀਂ ਦੱਸੀ ਵੀ ਅਸੀਂ ਤਾਲਾ ਤੋੜ ਚੁੱਕੇ ਹਾਂ ਜੀ। ਮੈਂ ਤੁਹਾਨੂੰ ਆਹ ਗੱਲ ਕਹਿਣੀ ਚਾਹਣਾ, ਇਹਦਾ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ ਜੀ, ਐਵੇਂ ਗੁੰਮਰਾਹ ਕਰਦਾ ਹੈ। ਐਕਚੁਅਲੀ ਅਸੀਂ ਇਹਦੇ ਕੋਲ ਰਿਕਾਰਡ ਮੰਗਿਆ ਸਾਰਾ ਜੀ, ਵੀ ਜੋ ਤੇਰਾ ਪੈਸਾ ਲੱਗਿਆ ਸਾਨੂੰ ਹਿਸਾਬ ਦੇ। ਉਹ ਹਿਸਾਬ ਨਾ ਦੇ ਕੇ ਤਾਂ ਲੋਕਾਂ ਨੂੰ ਗੁੰਮਰਾਹ ਕਰ, ਧਿਆਨ ਲੋਕਾਂ ਦਾ ਹੋਰ ਪਾਸੇ ਲਿਆਉਣਾ ਚਾਹੁੰਦਾ ਹੈ। ਤੂੰ ਐਡਾ ਗਰੀਬਾਂ ਦਾ ਹਮਦਰਦ ਹੈ ਵੀ ਪਿੰਡੋਂ ਸਰਕਾਰੀ ਸੰਦ ਆਏ ਨੇ ਜੀ, ਸਰਕਾਰੀ ਸੰਦ ਆਏ ਨੇ, ਉਹ ਵੀ ਨੱਪੀ ਪਏ ਨੇ ਆ। ਗਰੀਬਾਂ ਜ਼ਿਮੀਂਦਾਰ ਵਾਸਤੇ ਆਏ ਨੇ, ਉਹ ਅੱਜ ਤੱਕ ਉਹ ਨਹੀਂ ਪਤਾ ਲੱਗਿਆ ਸਰ ਕਿੱਥੇ ਸੰਦ ਕਿੱਥੇ ਗਏ ਨੇ, ਔਰ ਲੋਕਾਂ ਦਾ ਕਿਰਾਇਆ ਕਰ ਰਹੇ ਨੇ। ਇਹਨਾਂ ਜੀ ਜੋ ਵੇਖੋ ਜੀ, ਹੁਣ ਜੋ ਮਰਜ਼ੀ ਕੀਤੀ ਜਾਵੇ ਨਾ, ਠੱਗੀਆਂ ਮਾਰੀਆਂ ਨੇ, ਉਹ ਮੈਂ ਸਾਰੇ ਪਿੰਡ ਦੇ ਸਾਹਮਣੇ ਲਿਆ ਕੇ ਰਵਾਂਗਾ, ਜੋ ਕੋਈ ਮਰਜ਼ੀ ਹੋ ਜਾਵੇ। ਹਾਂ, ਗੱਲ ਰਹਿ ਗਈ ਪੈਲਸ ਦੀ, ਮੈਂ ਹੁਣ ਵੀ ਕਹਿੰਦਾ ਮੈਂਬਰ ਮੇਰਾ ਲੈ ਆਓ, ਜਿੰਦਾ ਮਰਜ਼ੀ ਫੰਕਸ਼ਨ ਕਰੋ, ਮੇਰੇ ਘਰ ਦਾ ਤਾਂ ਹੈ ਨਹੀਂ ਜੀ, ਉਹ ਸਰਕਾਰ ਦਾ ਜੀ। ਤੇ ਇਹਨਾਂ ਨੂੰ ਉਹਨਾਂ ਜਾਗਣਾ ਚਾਹੀਦਾ, ਇਲੈਕਸ਼ਨ ਹਾਰ ਚੁੱਕੇ ਨੇ, ਐਵੇਂ ਪਿੰਡ ਨੂੰ ਗੁੰਮਰਾਹ ਨਾ ਕਰਨ ਜੀ।
ਸਰਪੰਚ ਸਾਹਿਬ, ਗੱਲ ਕਰੀਏ ਕਿ ਇੱਕ ਜਿਹੜਾ ਮੁੱਦਾ ਸੀ ਚਾਬੀ ਨੂੰ ਲੈ ਕੇ, ਇੱਕ ਮੁੱਦਾ ਸੀਗਾ, ਪੈਲਸ ਦੀ ਚਾਬੀ ਨੂੰ ਲੈ ਕੇ ਮੁੱਦਾ ਸੀਗਾ, ਉਹ ਸੀ ਜਿਹੜਾ ਇੱਕ ਫੰਕਸ਼ਨ ਕੀਤਾ ਜਾਣਾ ਸੀ, ਉਹਨਾਂ ਵੱਲੋਂ ਤੁਹਾਡੇ ਤੱਕ ਜਿਹੜੇ ਚਾਬੀ ਨੂੰ ਲੈਣ ਲਈ ਜਿਹੜੇ ਮੁੰਡੇ ਵੀ ਪਹੁੰਚੇ ਹੋਣਗੇ, ਉਹਨਾਂ ਨਾਲ ਵੀ ਤੁਹਾਡੀ ਕੋਈ ਗੱਲਬਾਤ ਹੋਈ?
ਸਰ, ਮੇਰੇ ਕੋਲ ਕੋਈ ਨਹੀਂ ਪਹੁੰਚਿਆ। ਮੈਨੂੰ ਉਹਨਾਂ ਦਾ ਫੋਨ ਆਇਆ ਸੀ, ਜਿਨ੍ਹਾਂ ਦਾ ਫੰਕਸ਼ਨ, ਉਹਨਾਂ ਦਾ ਫੋਨ ਆਇਆ ਸੀ। ਆ ਮੈਂ ਤੁਹਾਨੂੰ ਫੋਨ ਸੁਣਾ ਵੀ ਦਿੰਦਾ। ਉਹਨਾਂ ਦਾ ਫੋਨ ਆਇਆ ਸੀ, ਮੈਨੂੰ ਚਾਬੀ ਚਾਹੀਦੀ। ਮੈਂ ਵੀਰ ਜੀ ਤੁਸੀਂ ਨਾ ਮੈਂਬਰ ਲੈ ਆਓ ਤੇ ਚਾਬੀ ਲੈ ਜਾਓ। ਜਿਹੜਾ ਹਰਬੰਸ ਮੈਂਬਰ ਉਹਨਾਂ ਵਿਚੋਲੇ ਵੀ ਏ, ਹਰਬੰਸ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ ਹੁੰਦਾ ਪਿਆ, ਹਰਬੰਸ ਮੈਂਬਰ ਨਹੀਂ ਕਰਾਇਆ, ਮੌਜੂਦਾ ਮੈਂਬਰ ਉਹਨੂੰ ਲੈ ਆਂਦੇ ਜੀ। ਆ ਮੇਰੇ ਕੋਲ ਪੜਾ ਨੇ, ਗੱਲ ਕਰ ਲਓ ਜੀ, ਜੇ ਇਹਨਾਂ ਕੋਲ ਗ੍ਰੰਥ ਹੈ ਜੀ।
ਜੇ ਆਪਾਂ ਗੱਲ ਕਰੀਏ, ਚਾਬੀ ਇੱਕ ਸਾਂਝੇ ਬੰਦੇ ਕੋਲ ਨਹੀਂ ਰਹਿ ਸਕਦੀ ਜਿਵੇਂ?
ਵੇਖੋ ਜੀ, ਉਹ ਤਾਂ ਸਾਡੀ ਪੰਚਾਇਤ ਦੀ ਮਰਜ਼ੀ ਸਾਂਝੀ ਉਹ ਸਾਡੀ, ਹੁਣ ਸਾਨੂੰ ਪਤਾ ਸਿਸਟਮ ਕਿਸ ਤਰ੍ਹਾਂ ਚਲਾਉਣਾ ਹੈ, ਨਾ ਕਿ ਸਾਂਝਾ ਬੰਦਾ। ਉਹ ਤਾਂ ਸਾਡੀ ਪੰਚਾਇਤ ਡਿਸਾਈਡ ਕਰੇਗੀ ਇਹਦੀ ਕਮੇਟੀ ਬਣਾਣੀ ਹੈ ਕਿ ਨਹੀਂ ਬਣਾਣੀ। ਉਹ ਸਾਡਾ ਪਾਵਰ ਹੈ ਨਾ ਜੀ, ਅਸੀਂ ਇਹਨੂੰ ਕਿਸ ਤਰ੍ਹਾਂ ਮਰਜ਼ੀ ਚਲਾਈਏ।
ਕਿਹਾ ਜਾ ਰਿਹਾ ਕਿ ਪਾਰਟੀਬਾਜ਼ੀ ਵੀ ਇਸ ਚੀਜ਼ 'ਚ ਰੱਖੀ ਜਾ ਰਹੀ ਹੈ।
ਬਿਲਕੁਲ ਕੋਈ, ਉਹ ਤਾਂ ਵੇਖੋ ਜੀ, ਮੈਂ ਤੁਹਾਨੂੰ ਕੀ ਕਿਹਾ ਵੀ ਗੁੰਮਰਾਹ ਕੀਤਾ ਜਾ ਰਿਹਾ। ਕੋਈ ਛੋਟੀ ਮੋਟੀ ਗੱਲ ਦੱਸੋ, ਮੀਡੀਆ ਬੁਲਾਉਣ ਦੀ ਲੋੜ ਕੀ ਚਾਬੀ ਪਿੱਛੇ? ਮੈਂ ਹੁਣ ਵੀ ਕਹਿੰਦਾ, ਸਾਰੀ ਮੈਂਬਰ ਬੈਠਾ ਵੀ ਜਿਹਨੂੰ ਮਰਜ਼ੀ ਲੈ ਆਂਦਾ, ਮੇਰੇ ਕੋਲ ਚਾਬੀ ਲੈ ਜਾਂਦੇ, ਆ ਚਾਬੀ ਮੇਰੇ ਕੋਲ ਹੀ।
ਜੇ ਕੋਈ ਫੰਕਸ਼ਨ ਹੁੰਦਾ ਪਿੰਡ ਦੇ ਵਿੱਚ, ਕਿਸੇ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ, ਫੰਕਸ਼ਨ ਉਹ ਕਰੇਗਾ, ਤੁਸੀਂ ਕਿਸ ਤਰ੍ਹਾਂ
ਵੇਖੋ ਜੀ, ਮੈਂ ਤਾਂ ਜਿੰਨੀਆਂ ਵੋਟਾਂ ਨਾਲ ਮੈਂ ਜਿੱਤਿਆ ਨੇ ਜੀ, ਇਹਦੀ ਹੋ ਹੀ ਨਹੀਂ ਸਕਦਾ ਮੈਨੂੰ ਵੋਟ ਕਿਸੇ ਨੇ ਪਾਈ ਹੋਵੇ। ਇੰਨੀਆਂ ਵੋਟ ਇਹਨਾਂ ਜ਼ਮਾਨਤ ਜ਼ਬਤ ਹੋਈ, ਸਾਰਾ ਤਾਂ ਕਮਲੇ ਹੋਏ ਫਿਰਦੇ ਨੇ। ਇਹਨਾਂ ਦੀ ਸਾਰੇ ਟੋਟਲ ਮੈਂਬਰ ਆ ਰਹੇ ਨੇ, ਬੁਰੇ ਹੱਥ ਤਰ੍ਹਾਂ ਆ ਰਹੇ ਨੇ, ਹੁਣ ਤਾਂ ਪਿੰਡ ਨੂੰ ਗੁੰਮਰਾਹ ਕਰਦੇ ਪਏ ਨੇ ਜੀ। ਬਸ ਅਗਲਾ ਤੁਹਾਡੀ ਸੱਚਾਈ ਦੱਸਤੀ ਏ ਵੀ ਤਾਲਾ ਖੁੱਲਿਆ ਪਿਆ ਜੀ, ਆਹ ਚਾਬੀ ਮੇਰੇ ਕੋਲ ਹੀ।
ਹੁਣ ਤੁਹਾਡੀ ਪਿੰਡ ਵਾਸੀਆਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਦਾ ਜਿਹੜਾ ਪਿੰਡ ਦੇ ਵਿੱਚ ਜਿਹੜਾ ਮਾਹੌਲ ਹੋਣਾ ਚਾਹੀਦਾ, ਕਿਉਂਕਿ ਇਲੈਕਸ਼ਨ ਆ ਜਿਹੜੇ 5 ਸਾਲ ਬਾਅਦ ਆਉਂਦੇ ਰਹਿੰਦੇ ਨੇ?
ਬਿਲਕੁਲ ਬਿਲਕੁਲ, ਸਭ ਤੋਂ ਵੱਡੀ ਗੱਲ ਤੇ ਇਹਨਾਂ ਨੇ ਗੁਨਾਹ ਕੀਤਾ ਜਿਹੜਾ ਤਾਲਾ ਤੋੜਿਆ ਜੀ। ਪਹਿਲਾਂ ਅਸੀਂ ਇਹਦੇ ਤੇ ਅਸੀਂ ਬਕਾਇਦਾ ਤੁਹਾਡੇ ਮਾਧਿਅਮ ਨਾਲ ਕਹਿੰਦੇ ਅਸੀਂ ਇਹਦੇ ਤੇ FIR ਦਰਜ ਕਰਾਵਾਂਗੇ। ਸਾਰੀ ਪੰਚਾਇਤ ਵੱਲੋਂ ਇਹਦੇ FIR ਨੇ ਨੁਕਸਾਨ ਕੀਤਾ ਪਿੰਡ ਦਾ, ਉਹ ਪਿੰਡ ਨੂੰ ਦੋ ਫਾੜ ਕਰਦਾ ਪਿਆ ਜੀ। ਜਿੱਥੇ ਇਹਦਾ ਕੰਮ ਹੀ ਆ ਜੀ, ਸਾਰੇ ਪਿੰਡ ਨੂੰ ਪੁੱਛ ਲਓ, ਲੜਾਈਆਂ ਪਾਉਣੀ ਤੇ ਰਾਜਨੀਤੀ ਕਰਨੀ, ਇਹਦਾ ਹੋਰ ਕੋਈ ਮਤਲਬ ਨਹੀਂ।
ਤਾਂ ਅਸੀਂ ਗੱਲਬਾਤ ਕਰਦੇ ਹਾਂ ਹਰਬੰਸ ਜੀ ਨਾਲ। ਇਹਨਾਂ ਦਾ ਵੀ ਕੱਲ੍ਹ ਨਾਮ ਆ ਰਿਹਾ ਸੀ, ਇਹਨਾਂ ਦੇ ਲੜਕੇ ਦਾ ਜਿਹੜਾ ਨਾਮ ਆ ਰਿਹਾ ਸੀਗਾ ਕਿ ਜਿਹੜਾ ਚਾਬੀ ਲੈਣ ਲਈ ਜਿਹੜਾ ਭੇਜਿਆ ਗਿਆ ਸੀ ਤੇ ਇਹਨਾਂ ਵੱਲੋਂ ਜਿਹੜੀ ਆ ਚਾਬੀ ਜਿਹੜੀ ਆ ਨਹੀਂ ਦਿੱਤੀ ਗਈ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ, ਕੀ ਗੱਲਬਾਤ ਹੈ, ਪੂਰੀ ਗੱਲਬਾਤ ਸਾਨੂੰ ਦੱਸੋ ਜਿਹੜੀ ਇਹ ਚਾਬੀ ਵਾਲਾ ਮਸਲਾ ਜਿਹੜਾ ਚੱਲ ਰਿਹਾ ਜੀ।
ਗੱਲਬਾਤ ਇਸ ਤਰ੍ਹਾਂ ਜੀ, ਇਹ ਚਾਬੀ ਦਾ ਫੋਨ ਕੀਤਾ ਸੀ ਮੈਨੂੰ ਕਿ ਚਾਬੀ ਦਿਓ। ਮੈਂ ਕਿਹਾ ਵੀ ਸਰਪੰਚ ਕੋਲ ਚਾਬੀ ਹੈਗੀ ਏ, ਉਹਦੇ ਕੋਲ ਜਾ ਕੇ ਲੈ ਲਓ। ਇਹ ਇੱਕ ਨਾ ਝੂਠ ਮਾਰਿਆ ਜੀ, ਤੇਰੇ ਮੁੰਡੇ ਨਾਲ ਲੈ ਕੇ ਗਿਆ ਸਰਪੰਚ ਕੋਲ। ਮੈਂ ਮੁੰਡੇ ਰਾਤ ਪੁੱਛਿਆ ਸੀ ਵੀ ਤੂੰ ਗਿਆ ਹੀ ਸਰਪੰਚ ਕੋਲ? ਕਹਿੰਦਾ ਨਾ, ਮੈਂ ਤਾਂ ਗਿਆ ਹੀ ਨਹੀਂ। ਮੈਂ ਸਰਪੰਚ ਨੂੰ ਪੁੱਛਿਆ ਵੀ ਮੇਰਾ ਮੁੰਡਾ ਆਇਆ? ਕਹਿੰਦਾ ਨਾ, ਮੇਰੇ ਕੋਲ ਤਾਂ ਆਇਆ ਹੀ ਨਹੀਂ। ਇਹ ਸਭ ਝੂਠ ਮਾਰੀ ਜਾਂਦੇ ਨੇ ਜੀ। ਜਾਂ ਤਾਂ ਮੈਂ ਇਹਨਾਂ ਦਾ ਵਿਆਹ ਕਰਾਂਦਾ, ਮੈਂ ਵਿਚੋਲਾ ਹੀ ਮੈਂ ਹੈਗਾ ਜੀ। ਮੈਨੂੰ ਕਹਿ ਦਿੰਦੇ ਵੀ ਚਾਬੀ ਚਾਹੀਦੀ ਲਿਆ ਕੇ ਦੇ, ਮੈਂ ਨਾਲ ਆ ਜਾਂਦਾ। ਮੈਨੂੰ ਚਾਬੀ ਚਾਹੀਦੀ ਸੀ, ਮੈਂ ਵਿਆਹ ਕੀਤਾ ਹੈ। ਮੈਂ ਰਜੇਸ਼ ਬੱਬਰ ਕੋਲ ਹੀ ਪਹਿਲਾਂ ਗਿਆ ਸੀ, ਰਾਜੂ ਚੌਕੀਦਾਰ ਨਾਲ ਲੈ ਕੇ, ਵੀ ਮੈਨੂੰ ਚਾਬੀ ਦਿਓ ਤੇ ਮੈਂ ਉਹ ਪੈਲਸ ਵੇਖਣਾ ਹੈ, ਕਿੱਡਾ ਕੁ ਬਣਿਆ ਹੋਇਆ। ਤੇ ਇਹਨੇ ਚੌਕੀਦਾਰ ਨੇ ਤਾਲਾ ਖੋਲ੍ਹਿਆ ਸੀ, ਇਹਨੇ ਤਾਲਾ ਲਾਤਾ ਸੀ, ਚਾਬੀ ਉਹਨੂੰ ਵਾਪਸ ਦੇ ਦਿੱਤੀ ਸੀ। ਉਸ ਤੋਂ ਬਾਅਦ ਇਹ ਜਿਹੜਾ ਮੌਜੂਦਾ ਸਰਪੰਚ ਉਹਦੇ ਕੋਲ ਚਾਬੀ ਆ ਗਈ ਜੀ। ਇਹਦੇ ਕੋਲ ਫਿਰ ਮੈਂ ਚਾਬੀ ਲੈ ਗਿਆ, ਸਾਫ਼ ਸਫਾਈ ਕਰਕੇ ਚਾਬੀ ਇਹਨਾਂ ਨੂੰ ਦੇ ਗਿਆ।
ਇਹ ਜਿਹੜੇ ਪ੍ਰੋਗਰਾਮ ਨੇ ਜਿਹੜੇ ਪੈਲਸ ਦੇ ਵਿੱਚ ਕੀਤੇ ਜਾ ਰਹੇ ਨੇ, ਬਿਨਾਂ ਭੇਦਭਾਵ ਤੋਂ ਕੀਤੇ ਜਾ ਰਹੇ ਨੇ?
ਨਹੀਂ, ਬਿਨਾਂ ਭੇਦਭਾਵ ਕਾਹਦੇ, ਸਹੀ ਕੀਤੇ ਜਾ ਰਹੇ ਨੇ।
ਨਹੀਂ, ਭੇਦਭਾਵ ਨਹੀਂ ਕੀਤਾ ਜਾ ਰਿਹਾ?
ਨਾ ਨਾ ਨਾ, ਅਸੀਂ ਕੋਈ ਭੇਦਭਾਵ ਨਹੀਂ।
ਠੀਕ ਹੈ। ਤੇ ਤੁਹਾਡਾ ਮੁੰਡਾ ਕਿੱਥੇ ਹੈ ਜਿਹਨਾਂ ਦਾ ਨਾਮ ਕੱਲ ਰੱਖਿਆ ਜਾ ਰਿਹਾ ਸੀਗਾ?
ਮੁੰਡਾ ਇਸ ਟਾਈਮ ਇੱਥੇ ਨਹੀਂ ਹੈਗਾ, ਉਹ ਘਰੇ ਹੈਗਾ ਜੀ।
ਤਾਂ ਹੋਰ ਵੀ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਆ ਕਿ ਪੂਰਾ ਮਸਲਾ ਹੈ ਜਿਹੜਾ ਕਿਸ ਤਰ੍ਹਾਂ ਦਾ ਹੈ, ਪੂਰੀ ਗੱਲਬਾਤ ਜਿਹੜੀ ਹੈ ਇਹਨਾਂ ਨਾਲ ਕਰਦੇ ਆ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਜੰਗੀਰ ਚਾਲੇ ਨਾ ਲਾ, ਜੰਗੀਰ ਚੰਦ ਜੀ, ਮੈਂਬਰ ਮੌਜੂਦਾ।
ਮੈਂਬਰ ਸਾਹਿਬ, ਕਿਸ ਤਰ੍ਹਾਂ ਦਾ ਪੂਰਾ ਮਸਲਾ ਹੈ ਕਿ ਜਿਹੜਾ ਮਸਲਾ ਖੜਾ ਹੋ ਗਿਆ ਚਾਬੀ ਨੂੰ ਲੈ ਕੇ, ਪੂਰੀ ਗੱਲ ਸਾਨੂੰ ਦੱਸੋ ਕਿਸ ਤਰ੍ਹਾਂ ਦਾ ਮਸਲਾ ਸੀਗਾ?
ਇਹ ਚਾਬੀ ਦਾ ਜੀ ਮਸਲਾ ਇਹਨਾਂ ਨੇ ਸਾਬਕਾ ਸਰਪੰਚ ਨੇ ਹਵਾ ਹੀ ਖੜਾ ਕੀਤਾ ਜੀ, ਕੋਈ ਮਸਲਾ ਨਹੀਂ ਹੈਗਾ। ਕਿਸੇ ਵੀ ਸਾਡੇ ਮੈਂਬਰ ਕੋਲ ਆ ਜਾਂਦੇ ਜਿਨ੍ਹਾਂ ਦਾ ਸ਼ਾਦੀ ਸੀ, ਅੱਜ ਚਾਬੀ ਲੈ ਕੇ ਦੇ ਦੇਣੀ ਸੀ। ਤੇ ਵੀ ਇਹ ਜਿੱਥੇ ਵੀ ਅਸੀਂ ਫੈਸਲਾ ਕਰਨੇ, ਸਰਪੰਚ ਉੱਥੇ ਅੱਪੜ ਜਾਂਦਾ ਹੈ, ਉਂਗਲਬਾਜ਼ੀ ਕਰਦਾ ਹੈ ਜੀ, ਤੇ ਇਹ ਪਿੰਡ ਵਿੱਚ ਲੜਾਈ ਝਗੜੇ ਕਰਾਉਣਾ ਚਾਹੁੰਦਾ ਹੈ। ਅਸੀਂ ਇਹ ਚਾਹੁੰਦੇ ਨਹੀਂ।
ਹੁਣ ਤੁਹਾਡਾ ਕੀ ਮੁੱਦਾ ਕੀ ਹੈ, ਕਿਸ ਤਰ੍ਹਾਂ ਦੀ ਅਪੀਲ ਹੈ ਤੁਹਾਨੂੰ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਦੀ ਇਹ ਸਾਰਿਆਂ ਦੀ ਸਾਡੀ ਅਪੀਲ ਹੈ ਵੀ ਅਸੀਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਾਂ, ਇਹ ਸਾਡੇ ਵਿਕਾਸ ਦੇ ਵਿੱਚ ਲੱਤ ਨਾ ਅੜਾਵੇ।
ਠੀਕ ਹੈ। ਤਾਂ ਬੱਬੂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਪੂਰਾ ਮਸਲਾ ਸੀ, ਪੂਰੀ ਜਾਣਕਾਰੀ ਜਿਹੜੀ ਅਸੀਂ ਬੱਬੂ ਜੀ ਤੋਂ ਲਵਾਂਗੇ। ਹਾਂਜੀ ਬੱਬੂ ਜੀ, ਸਵਾਗਤ ਹੈ ਤੁਹਾਡਾ RB
RB live ਦਾ ਤੁਹਾਡਾ ਮੈਂ ਸਵਾਗਤ ਕਰਦਾ ਜੀ, ਪਿੰਡ ਰਾਣੇ ਚ ਪਹੁੰਚਣ ਦਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਹੀ ਮਾਧਿਅਮ ਰਾਹੀਂ ਚੱਲ ਰਹੇ ਹੋ। ਤੇ ਜਿਹੜਾ ਇਹ ਸਾਬਕਾ ਸਰਪੰਚ ਰਜੇਸ਼ ਬੱਬਰ, ਇਹ ਗੁੰਮਰਾਹ ਕਰ ਰਿਹਾ ਜੀ ਪਿੰਡ ਨੂੰ। ਵੋਟਾਂ ਬਾਰੇ ਹਾਰ ਜਿੱਤ ਤਾਂ ਕਿਸਮਤ ਦੀ ਹੁੰਦੀ ਰਹਿੰਦੀ ਹੈ ਜੀ। ਵੋਟਾਂ ਜਨਤਾ ਨੇ ਪਾਈਆਂ ਨੇ ਜੀ, ਜਨਤਾ ਨੇ ਵਿਕਾਸ ਵੇਖਣਾ ਜੀ, ਵਿਕਾਸ ਦੇ ਕੰਮ ਤੇ ਵੋਟਾਂ ਪੈਂਦੀਆਂ ਹੁੰਦੀਆਂ ਨੇ। ਅਸੀਂ ਨਵੇਂ ਬਣੇ ਆ, ਸਾਨੂੰ ਤਾਂ ਅਜੇ 2 ਮਹੀਨੇ ਹੋਏ ਨੇ। ਇਹ ਥੋੜਾ ਵੀ ਦੂਸਰਾ, ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ। ਅਸੀਂ ਕਹਿੰਦੇ ਸਾਰਾ ਸਾਂਝਾ ਹੈ, ਸਾਂਝਾ ਪੈਲਸ ਬਣਿਆ ਹੈ, ਸਾਂਝਾ ਵਿਆਹ ਸ਼ਾਦੀ ਹੋਏਗੀ, ਅਸੀਂ ਕਿਸੇ ਨੂੰ ਨਾ ਨਹੀਂ ਕਰਾਂਗੇ ਚਾਬੀ ਦੀ ਜੀ। ਠੀਕ ਹੈ ਜੀ, ਧੰਨਵਾਦ।
ਤਾਂ ਸਰਪੰਚ ਸਾਹਿਬ, ਪਿੰਡ ਵਾਸੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਜਿਹੜੇ ਰਜੇਸ਼ ਬੱਬਰ ਜੀ ਨੇ ਉਹਨਾਂ ਵੱਲੋਂ ਸਰਪੰਚੀ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ ਸੀ ਕਿ ਚਾਬੀ ਜਿਹੜੀ ਹੈ ਕਿਸੇ ਬੰਦੇ ਨੂੰ ਨਾ ਦਿੱਤੀ ਜਾਂਦੀ ਹੋਵੇ। ਪੂਰੀ ਗੱਲਬਾਤ ਸਾਨੂੰ ਇਹ ਵੀ ਦੱਸੋ।
ਸਰ ਨਹੀਂ, ਉਦੋਂ ਫੰਕਸ਼ਨ ਪਹਿਲਾਂ ਅਸੀਂ ਸ਼ੁਰੂ ਕੀਤਾ, ਉਹਦੇ ਟਾਈਮ ਫੰਕਸ਼ਨ ਹੋਇਆ ਹੀ ਨਹੀਂ ਜੀ।
ਅੱਛਾ, ਫੰਕਸ਼ਨ ਪਹਿਲਾਂ ਹੀ?
ਹਾਂਜੀ, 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 ਬਿਲਕੁਲ।
ਪਹਿਲਾਂ ਕੋਈ ਪ੍ਰੋਗਰਾਮ ਨਹੀਂ ਹੋਇਆ?
ਪਹਿਲਾਂ ਇੱਕ ਹਰਬੰਸ ਦੀ ਕੁੜੀ ਦਾ ਵਿਆਹ ਹੋਇਆ ਜੀ। ਅੱਛਾ ਜੀ। ਉਸ ਆ ਦੂਜਾ ਫੰਕਸ਼ਨ ਹੀ, ਮਤਲਬ ਕਿ ਮੇਰੀ ਪੰਚਾਇਤ ਟਾਈਮ ਪਹਿਲਾ ਫੰਕਸ਼ਨ ਸੀ, ਉਸ ਤੋਂ ਪਹਿਲਾਂ ਹੋਇਆ ਹੀ ਨਹੀਂ ਸੀ ਕੋਈ, ਨਵਾਂ ਹੀ ਸੀ।
ਠੀਕ ਹੈ।
ਜਦੋਂ ਮੈਂ ਚਾਬੀ ਲਈ ਨਾ, ਉਹ ਦੂਜੇ ਦਿਨ ਹੀ ਚੌਕੀਦਾਰ ਕੋਲ ਬੈਠਾ, ਉਹਨੂੰ ਫੋਨ ਕਰਨ ਲੱਗ ਪਿਆ, ਮੈਨੂੰ ਚਾਬੀ ਮੇਰੀ ਵਾਪਸ ਲਿਆ ਕੇ ਦੇ।
ਠੀਕ ਹੈ।
ਉਹਦਾ ਮਤਲਬ ਚਾਬੀ ਵਾਪਸ ਲੈਣ ਦਾ, ਉਹਦਾ ਆਹ ਚੌਕੀਦਾਰ ਬੈਠਾ, ਪੁੱਛੋ ਵੀ ਕਿੰਨਾ ਕੁ ਇਹਨੂੰ ਟੈਨਸ਼ਨ ਦਿੰਦਾ ਵੀ ਚਾਬੀ ਵਾਪਸ ਲਿਆ। ਰੋਜ਼ ਇਹਨੂੰ ਫੋਨ ਕਰਦਾ, ਉਹ ਫੋਨ ਨਹੀਂ ਚੁੱਕਦਾ, ਦੂਜੇ ਫੋਨ ਨਾਲ ਫੋਨ ਕਰਕੇ ਤੇ ਉਹ ਉਹਦੀ ਗੱਲ ਕਰਦਾ ਜੀ। ਰਾਜੂ ਚੌਕੀਦਾਰ ਪੁੱਛਿਆ ਜਾਵੇ ਮੈਨੂੰ ਰੋਜ਼ ਫੋਨ ਕਰਦਾ, ਅਗਲੇ ਦਿਨ ਚਾਬੀ ਮੰਗਣ ਲੱਗ ਪਿਆ, ਮੈਨੂੰ ਚਾਬੀ ਵਾਪਸ, ਸਰਪੰਚ ਮੰਗਣ ਲੱਗ ਪਿਆ ਚਾਬੀ, ਉਹਦਾ ਮਤਲਬ ਚਾਬੀ ਮੰਗਣ ਦਾ ਜੀ। ਤੇ ਚੌਕੀਦਾਰ ਨੇ ਕਿਹਾ ਮੇਰੇ ਕੋਲ ਹੀ ਖੜੇ ਨੇ, ਗੱਲ ਕੀਤੀ ਜਾਵੇ ਵੀ ਵਾਕਈ ਇਹਨੂੰ ਚਾਬੀ ਮੰਗਦਾ ਨਹੀਂ ਮੰਗਦਾ ਅਗਲੇ ਸਰਪੰਚ ਅਗਲੇ ਰਜੇਸ਼ ਬੱਬਰ, ਵੀ ਮੈਨੂੰ ਚਾਬੀ ਦਿੱਤੀ ਹੈ, ਉਹਨੇ ਚਾਬੀ ਨੂੰ ਕੀ ਕਰਨਾ ਜੀ?
ਠੀਕ ਹੈ ਜੀ। ਤਾਂ ਗੱਲਬਾਤ ਜਿਹੜੀ ਹੈ ਚੌਂਕੀਦਾਰ ਨਾਲ ਕਰਾਂਗੇ, ਪਿੰਡ ਰਾਣਾ ਦੇ ਜਿਹੜੇ ਚੌਂਕੀਦਾਰ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜ ਕੁਮਾਰ ਜੀ।
ਰਾਜ ਕੁਮਾਰ ਜੀ, ਚਾਬੀ ਕੌਣ ਮੰਗ ਰਿਹਾ ਤੁਹਾਡੇ ਤੋਂ?
ਰਜੇਸ਼ ਬੱਬਰ ਜੀ।
ਰਜੇਸ਼ ਬੱਬਰ ਮੰਗ ਰਿਹਾ। ਪਹਿਲਾਂ ਕਿਹਨਾਂ ਕੋਲ ਸੀ ਚਾਬੀ, ਜੇ ਆਪਾਂ ਚਾਬੀ ਦੀ ਗੱਲ ਕਰੀਏ?
ਪਹਿਲਾਂ ਰਜੇਸ਼ ਬੱਬਰ ਕੋਲ ਹੀ ਸੀ।
ਨਹੀਂ, ਜਿਹੜੇ ਪ੍ਰੋਗਰਾਮ ਰੱਖੇ ਜਾਂਦੇ ਨੇ ਪਿੰਡ ਰਾਣਾ ਦੇ ਵਿੱਚ, ਚਾਬੀ ਕਿਹਨਾਂ ਕੋਲ ਹੁੰਦੀ ਹੈ?
ਪਹਿਲਾਂ?
ਹਾਂ।
ਪਹਿਲਾਂ ਸਰਪੰਚ ਰਜੇਸ਼ ਬੱਬਰ ਕੋਲ ਹੀ ਚਾਬੀ ਹੁੰਦੀ ਸੀ।
ਅੱਛਾ ਜੀ।
ਉਸ ਤੋਂ ਬਾਅਦ ਹਰਬੰਸ ਦਾ ਮੈਂਬਰ ਹੈ, ਇਹਨਾਂ ਦੀ ਲੜਕੀ ਦਾ ਵਿਆਹ ਸੀਗਾ। ਮੈਨੂੰ ਇਹਨਾਂ ਫੋਨ ਕੀਤਾ ਵੀ ਚਾਬੀ ਲਿਆ ਕੇ ਦੇ। ਮੈਂ ਪੁਰਾਣੇ ਸਰਪੰਚ ਕੋਲ ਚਾਬੀ ਲਿਆ ਕੇ ਦੇਤੀ ਜੀ।
ਜੀ।
ਦੇਤੀ ਤੇ ਵਿਆਹ ਹੋ ਗਿਆ ਜੀ। ਉਸ ਤੋਂ ਕੁਝ ਦਿਨਾਂ ਬਾਅਦ ਮੈਨੂੰ ਸਰਪੰਚ ਰਜੇਸ਼ ਬੱਬਰ ਨੇ ਫੋਨ ਕੀਤਾ ਵੀ ਮੈਨੂੰ ਚਾਬੀ ਲਿਆ ਕੇ ਦੇ। ਮੈਂ ਮੌਜੂਦਾ ਸਰਪੰਚ ਨਾਲ ਗੱਲ ਕੀਤੀ ਵੀ ਉਹ ਚਾਬੀ ਮੰਗੀ ਜਾਂਦੇ, ਚਾਬੀ ਦਿਓ ਜੀ।
ਇਹ ਕਹਿੰਦੇ ਚਾਬੀ ਦੀ ਨਹੀਂ ਦੇਣੀ।
ਠੀਕ ਹੈ।
ਵੀ ਨਹੀਂ ਦੇਣੀ ਚਾਬੀ, ਆਪਾਂ ਹੁਣ ਮੌਜੂਦਾ ਹੈਗੇ ਹਾਂ, ਆਪਣੇ ਕੋਲ ਹੀ ਰਹੇਗੀ।
ਠੀਕ ਹੈ।
ਮੈਂ ਉਸ ਸਰਪੰਚ ਨੂੰ ਕਹਿ ਦਿੱਤਾ ਸੀ ਵੀ ਚਾਬੀ ਉਹਨਾਂ ਮੌਜੂਦਾ ਹੈਗੇ ਨੇ, ਉਹਨਾਂ ਦੇ ਕੋਲ ਹੀ ਰਹੇ।
ਜਿਹੜਾ ਫੰਕਸ਼ਨ ਕੀਤਾ ਜਾਣਾ ਫਿਰ ਉਹ ਕਿਵੇਂ ਕੀਤਾ ਜਾਏ, ਜੇ ਮੰਨ ਚਲੋ ਜੇ ਪ੍ਰੋਗਰਾਮ ਜਿਹੜਾ ਰੱਖਿਆ ਜਾਏਗਾ?
ਫੰਕਸ਼ਨ ਕੀਤਾ ਜਾਵੇ ਕਿ ਸੱਦੇ ਨੇ, ਜੇ ਕਿਸੇ ਦੀ ਵੀ ਲੜਕੀ ਦਾ ਜਾਂ ਕਿਸੇ ਦਾ ਵੀ ਫੰਕਸ਼ਨ ਹੈਗਾ, ਉਹ ਮਤਲਬ ਕਿ ਸੱਦੇ ਨੇ ਮੈਂਬਰ ਨੂੰ ਲੈ ਜਾਂ ਨਾਲ ਲੈ ਕੇ ਚਾਬੀ ਜਾ ਸਕੇ, ਉਹਦਾ ਫੰਕਸ਼ਨ ਕਰ ਸਕਦੇ ਨੇ।
ਠੀਕ ਹੈ ਜੀ। ਤਾਂ ਸਾਡੇ ਨਾਲ ਜਿਹੜੇ ਪਿੰਡ ਵਾਸੀ ਜਿਹੜੇ ਨੌਜਵਾਨ ਹੋਰ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਜਿਹੜਾ ਮਸਲਾ ਸੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਸਿੰਘ ਜੀ, ਮੈਂ ਮੌਜੂਦਾ ਪੰਚ ਹਾਂ ਜੀ ਰਾਣੇ ਪਿੰਡ ਦਾ ਜੀ।
ਜੀ।
ਠੀਕ ਹੈ ਜੀ।
ਇਹ ਚਾਬੀ ਨੂੰ ਲੈ ਕੇ ਕਿਹੜਾ ਜਿਹੜਾ ਮਸਲਾ ਚੱਲ ਰਿਹਾ, ਇਸ ਬਾਰੇ ਪੂਰੀ ਜਾਣਕਾਰੀ ਸਾਨੂੰ ਵੀ ਦਿਓ।
ਸਰ, ਚਾਬੀ ਨੂੰ ਲੈ ਕੇ ਕੋਈ ਮਸਲਾ ਨਹੀਂ ਜੀ, ਕੋਈ ਇਸ਼ੂ ਨਹੀਂ ਹੈਗਾ ਜੀ। ਸਿਰਫ ਇਹ ਇੱਕ ਸ਼ੋਸ਼ਾ ਹੈ ਜੀ, ਇਹਨਾਂ ਵੱਲੋਂ ਛੱਡਿਆ ਗਿਆ ਜੀ। ਕੋਈ ਮਸਲਾ ਨਹੀਂ, ਜਿਹਨੂੰ ਲੋੜ ਹੈਗੀ ਜੀ, ਜਿਸ ਬੰਦੇ ਨੂੰ ਉਹ ਪੈਲਸ ਦੀ ਲੋੜ ਹੈਗੀ ਜੀ, ਆਓ ਚਾਬੀ ਲੈ ਜਾਓ ਜੀ। ਪਰ ਕੋਈ ਵੀ ਪਿੰਡ ਦਾ ਮੌਜੂਦਾ ਮੈਂਬਰ ਲਿਆ ਸਕਦਾ ਹੈ ਜਾਂ ਕੋਈ ਮੋਹਤਬਰ ਬੰਦਾ ਲੈ ਕੇ ਆਣਾ ਜੀ। ਬਿਨਾਂ ਕਿਸੇ ਬੱਚੇ ਨੂੰ ਅਸੀਂ ਚਾਬੀ ਸੌਂਪ ਨਹੀਂ ਸਕਦੇ। ਜ਼ਿੰਮੇਵਾਰੀ ਤਾਂ ਜ਼ਿੰਮੇਵਾਰੀ ਜੀ। ਕੋਈ ਪਿੰਡ ਦਾ ਮੌਜੂਦਾ ਕੋਈ ਵੀ ਬੰਦਾ ਲੈਣ, ਮੋਹਤਬਰ ਬੰਦਾ ਲੈਣ ਜੀ। ਠੀਕ ਹੈ ਜੀ।
ਇੱਕ ਜਿਹੜਾ ਮਸਲਾ ਸੀਗਾ ਟਰਾਲੀ ਨੂੰ ਲੈ ਕੇ, ਜਿਹੜਾ ਬੱਚਿਆਂ ਦੀ ਟਰਾਲੀ ਨੂੰ ਲੈ ਕੇ ਮਸਲਾ ਚੱਲ ਰਿਹਾ, ਉਹਦੇ ਮਗਰ ਜਿਹੜਾ ਰਜੇਸ਼ ਬੱਬਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਟ ਦਿੱਤਾ ਗਿਆ ਤੇ ਇਕੱਲਾ ਬੱਬਰ ਹੀ ਜਿਹੜਾ ਲਿਖਿਆ ਹੋਇਆ।
ਸਰ, ਉਹ ਗੱਲ ਹੈ ਇਸ ਤਰ੍ਹਾਂ ਜੀ, ਦੇਖੋ ਜੀ, ਉਹ ਹੈਗੀ ਜੀ ਪੰਚਾਇਤ ਦਾ, ਠੀਕ ਹੈ ਜੀ, ਉਹ ਟਰਾਲੀ ਬਣੀ ਹੋਈ ਪੰਚਾਇਤ ਦੀ। ਇਹਦਾ ਕਹਿਣਾ ਜੀ ਉਹ ਟਰਾਲੀ ਦਾ ਨਾਮ ਮਟੇਤਾ ਜੀ ਮੇਰਾ। ਜੇ ਤੁਸੀਂ ਐਡੇ ਸਹੀ ਹੈਗੇ ਜੇ ਤਾਂ ਤੁਹਾਨੂੰ ਆਪਦਾ ਨਾਂ ਲਿਖਵਾਉਣਾ ਹੀ ਨਹੀਂ ਚਾਹੀਦਾ। ਬਤੌਰ ਉੱਥੇ ਰਾਣਾ ਪੰਚਾਇਤ ਲਿਖਵਾਓ ਜੀ, ਗ੍ਰਾਮ ਪੰਚਾਇਤ ਰਾਣਾ। ਤੁਸੀਂ ਆਪਦਾ ਕੀ ਉੱਥੇ ਤੁਸੀਂ ਆਪਦਾ ਬਣਾ ਰਹੇ ਹੋ ਵੀ ਆਹ ਮੈਂ ਬਣਵਾਈ ਹੈ ਜੀ। ਇਹ ਤੁਹਾਡੀ ਨਹੀਂ ਪ੍ਰਾਪਰਟੀ ਹੈਗੀ, ਇਹ ਪੰਚਾਇਤੀ ਪ੍ਰਾਪਰਟੀ ਹੈਗੀ ਜੀ। ਅਸੀਂ ਵੀ ਆਪਦਾ ਨਾਂ ਉੱਥੇ ਨਹੀਂ ਲਿਖਵਾਉਣਾ ਜੀ, ਗ੍ਰਾਮ ਪੰਚਾਇਤ ਰਾਣਾ ਹੀ ਲਿਖਵਾਉਣਾ ਹੈ ਜੀ।
ਜੀ।
ਠੀਕ ਹੈ ਜੀ, ਕੋਈ ਅਸੀਂ ਮਾਨ ਨਹੀਂ ਬਣਨਾ ਜੀ ਇਹਦੇ ਤਰ੍ਹਾਂ, ਇਹ ਬਹੁਤ ਮਾਨ ਬਣ ਗਿਆ ਜੀ। ਤੇ ਦੂਸਰੀ ਗੱਲ, ਇਹਨੇ ਕੱਲ ਕਹੀ ਸੀ ਕੰਨ ਤੇ ਅੱਖਾਂ ਖੋਲ ਕੇ, ਅਸੀਂ ਵੀ ਇਹ ਗੱਲ ਕਰਨਾ ਚਾਹੁੰਦੇ ਆ ਵੀ ਭਾਈ ਸਾਹਿਬ, ਆਪਦੇ ਤੂੰ ਵੀ ਕੰਨ ਅੱਖਾਂ ਖੋਲ ਲੈ, ਠੀਕ ਹੈ ਜੀ। ਸਾਡੇ ਨਾਲ ਅੜੇਗਾ ਕੋਈ ਫਾਇਦਾ ਨਹੀਂਗਾ। ਅਸੀਂ ਆਰਾਮਦਾਰੀ ਨਾਲ ਚੱਲਣ ਵਾਲੇ ਬੰਦੇ ਆ ਜੀ, ਸਾਫ ਸੁਥਰੇ ਜੀ। ਜੋ ਤੇਰੇ ਕੋਲ ਹਿਸਾਬ ਕਿਤਾਬ ਤਾਂ ਅਸੀਂ ਲੈਣਾ ਹੀ ਲੈਣਾ ਜੀ, ਉਹਦੇ 'ਚ ਤਾਂ ਕੋਈ ਦੋ ਰਾਏ ਹੈ ਨਹੀਂ, ਤੇ ਹਿਸਾਬ ਕਿਤਾਬ ਤੈਨੂੰ ਦੇਣਾ ਵੀ ਪੈਣਾ ਭਰਾ, ਸਿੱਧੀ ਗੱਲ ਹੈ ਜੀ।
ਨਹੀਂ, ਹੁਣ ਜਿਹੜਾ ਟਰਾਲੀ ਮਗਰ ਤੁਹਾਡੇ ਵੱਲੋਂ ਜਿਹੜਾ ਗ੍ਰਾਮ ਪੰਚਾਇਤ ਰਾਣਾ ਲਿਖਵਾਇਆ ਜਾ ਰਿਹਾ?
ਬਿਲਕੁਲ ਜੀ, ਅਸੀਂ ਜਦੋਂ ਵੀ ਹੁਣ ਪੇਂਟ ਕਰਾਵਾਂਗੇ, ਉਹਦੇ ਉੱਪਰ ਪੇਂਟ ਹੋਏਗਾ ਜੀ, ਅਸੀਂ ਉਹ ਗ੍ਰਾਮ ਪੰਚਾਇਤ ਰਾਣਾ ਹੀ ਲਿਖਵਾਵਾਂਗੇ ਜੀ, ਨਾ ਕਿ ਕਿਸੇ ਦਾ ਨਾਮ, ਸਰਪੰਚ ਦਾ ਨਾਂ, ਪੰਚ ਦਾ ਨਾਂ, ਕਿਸੇ ਦਾ ਨਹੀਂ, ਗ੍ਰਾਮ ਪੰਚਾਇਤ ਰਾਣਾ, ਠੀਕ ਹੈ ਜੀ। ਉਹ ਸਰਕਾਰੀ ਪ੍ਰਾਪਰਟੀ ਹੈ ਜੀ, ਕਿਸੇ ਦੀ ਆਪਦੀ ਜਾਇਦਾਦ ਨਹੀਂ ਹੈਗੀ ਜੀ, ਠੀਕ ਹੈ ਜੀ।
ਹੁਣ ਪਿੰਡ ਵਾਸੀਆਂ ਨੂੰ ਤੁਹਾਡੀ ਕੀ ਅਪੀਲ ਹੈ, ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚ ਜਿਹੜਾ ਮਾਹੌਲ ਹੈ ਜਿਹੜਾ ਹੋਣਾ ਚਾਹੀਦਾ?
ਸਰ, ਸਾਡੇ ਵੱਲੋਂ ਤਾਂ ਸਾਰੇ ਪਿੰਡ ਵਾਲਿਆਂ ਨੂੰ ਇਹ ਅਪੀਲ ਹੈ ਵੀ ਸ਼ਾਂਤਮਈ ਤਰੀਕੇ ਨਾਲ ਰਹੋ ਜੀ। ਅਸੀਂ ਸਾਰਿਆਂ ਦੇ ਨਾਲ ਖੜੇ ਹਾਂ, ਕਿਸੇ ਨੇ ਵੋਟ ਪਾਈ ਏ ਚਾਹੇ ਨਹੀਂ ਪਾਈ, ਕਿਸੇ ਤੋਂ ਪਿੱਛੇ ਨਹੀਂ ਹਟਦੇ ਜੀ। ਦੇਖੋ ਜੀ, 2 ਮਹੀਨੇ ਹੋਏ ਸਾਡੀ ਪੰਚਾਇਤ ਬਣੀ ਨੂੰ, 2 ਮਹੀਨੇ ਹੋ ਗਏ ਤੇ 10-15 ਦਿਨ ਹੋ ਗਏ ਸਾਨੂੰ ਮਤ ਹੋਏ ਜੀ, ਮਤਾ ਪੈ ਨੂੰ, ਤੇ ਅਸੀਂ ਆਏ ਆ ਹੋਂਦ ਵਿੱਚ। ਹਾਲੇ ਤਾਂ ਟਾਈਮ ਹੀ ਨਹੀਂ ਹੋਇਆ ਜੀ ਕੋਈ। ਸਾਨੂੰ ਟਾਈਮ ਦਿਓ, ਹਰ ਕੰਮ ਕਰਾਂਗੇ, ਹਰੇਕ ਬੰਦੇ ਦਾ ਕੰਮ ਕਰਾਂਗੇ, ਕਿਸੇ ਤੋਂ ਪਿੱਛਾ ਨਹੀਂ ਹਟਦੇ ਜੀ। ਜਿਸ ਨੇ ਵੋਟ ਪਾਈ ਹੈ ਚਾਹੇ ਵੀ ਸਾਨੂੰ ਸਾਰਿਆਂ ਨੇ ਹੀ ਪਾਈ ਜੀ, ਅਸੀਂ ਆਏ ਆ, ਸਾਨੂੰ ਸਾਰਿਆਂ ਨੇ ਪਾਈ। ਸਿਰਫ ਦੁੱਖ ਇਹਨਾਂ ਨੂੰ ਇਸ ਚੀਜ਼ ਦਾ ਵੀ ਸਾਡਾ ਇੱਕ ਬੰਦਾ ਵੀ ਨਹੀਂ ਜਿੱਤਿਆ ਜੀ, ਇੱਕ ਮੈਂਬਰ ਨਹੀਂ ਜਿੱਤਿਆ ਜੀ। ਦੱਸੋ ਜੀ, ਇੱਕ ਮੈਂਬਰ ਵੀ ਇਹਨਾਂ ਦਾ ਨਹੀਂ ਜਿੱਤਿਆ ਜੀ। ਹਾਰ ਵੀ ਬੁਰੀ ਤਰ੍ਹਾਂ ਜੀ, ਬੁਰੀ ਤਰ੍ਹਾਂ ਹਾਰ ਜੀ।
ਠੀਕ ਹੈ, ਧੰਨਵਾਦ ਜੀ। ਤਾਂ ਸਾਡੇ ਨਾਲ ਪਿੰਡ ਵਾਸੀ ਹੋਰ ਵੀ ਮੌਜੂਦ ਨੇ ਤੇ ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਪੂਰਾ ਮਸਲਾ ਸੀ। ਪੂਰੀ ਜਾਣਕਾਰੀ ਜਿਹੜੀ ਅਸੀਂ ਇਹਨਾਂ ਤੋਂ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ, ਪੂਰੀ ਗੱਲਬਾਤ ਕੀ ਹੈ? ਇੱਕ ਚਾਬੀ ਨੂੰ ਲੈ ਕੇ ਜਿਹੜਾ ਇੱਕ ਮਸਲਾ ਖੜਾ ਹੋ ਗਿਆ ਹੈ, ਪੂਰੀ ਗੱਲ ਸਾਨੂੰ ਦੱਸੋ ਜੀ।
ਸਰ, ਪਹਿਲੀ ਗੱਲ ਤਾਂ ਨਮਸਕਾਰ ਤੁਹਾਨੂੰ।
ਠੀਕ ਹੈ ਜੀ।
ਸਾਡੇ ਪਿੰਡ 'ਚ ਆਏ ਹੋ ਤੁਸੀਂ। ਦੂਸਰਾ ਨੰਬਰ ਇਹ ਜੀ, ਇਹ ਪੈਲਸ ਬਣਿਆ ਹੈ ਤਾਂ ਮਤਲਬ ਬਣਿਆ ਤਾਂ ਸਾਡੇ ਗਰੀਬਾਂ ਵਾਸਤੇ ਵੀ ਆਦਾ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗਾ ਤਾਂ ਉੱਥੇ ਕਰੇ। ਤਾਂ ਸਰਪੰਚ ਨੇ ਬਣਵਾਇਆ ਹੈ, ਰਕੇਸ਼ ਨੇ। ਤਾਂ ਹੁਣ ਅੱਜ ਮਤਲਬ ਵੀ ਲੋੜ ਪੈਂਦੀ ਏ, ਚਲੋ ਮੰਨ ਲੈਨੇ ਮੈਂਬਰ ਕੋਲੇ ਝੂਠ ਮਾਰਦੇ ਨੇ ਵੀ ਅਸੀਂ ਗਏ, ਸਾਨੂੰ ਚਾਬੀ ਨਹੀਂ ਮਿਲੀ। ਤਾਂ ਮੈਂ 5 ਨੰਬਰ ਵਾਰਡ ਦੇ ਵਿੱਚ ਮੈਂਬਰ ਮੌਜੂਦਾ ਹੈਗਾ ਉੱਥੇ, ਮੈਨੂੰ ਪੁੱਛਣ ਚਾਬੀ ਨਹੀਂ ਮਿਲੀ ਜਾਂ ਕੁਛ ਏ। ਮੰਨ ਲੈਨੇ ਸਰਪੰਚ ਕੋਲ ਗਏ ਨੇ, ਸਰਪੰਚ ਨੇ ਕਹਿ ਤਾ ਮੈਂਬਰ ਲੈ ਕੇ ਲਿਆਓ। ਮੈਂਬਰ ਕੋਲ ਉਹਦੇ ਕੋਲ ਗਏ ਨੇ, ਨਾ ਦੀ ਆਪਸ ਵਿੱਚ ਕੁਛ ਵੀ ਹੈ, ਖਟਮਟ ਹੈਗੀ ਕਿ ਨਹੀਂ ਹੈਗੀ, ਚਲੋ ਚਾਬੀ ਨਹੀਂ ਇਹਨਾਂ ਨੂੰ ਮਿਲੀ। ਅਸੀਂ ਵੀ ਉੱਥੇ 5 ਨੰਬਰ 'ਚ ਵਾਰਡ 'ਚ ਹੈਗੇ ਆ ਮੈਂਬਰ, ਸਾਨੂੰ ਕਹਿੰਦੇ ਚਾਬੀ ਨਾ ਮਿਲਦੀ ਤਾਂ ਕਹਿੰਦੇ ਚਾਬੀ ਨਹੀਂ ਮਿਲੀ। ਉਸ ਤੋਂ ਬਾਅਦ ਇਹਨਾਂ ਜੰਦਰੇ ਤੋੜ ਕੇ ਤੇ ਆਦਾ ਜੋ ਵੀ ਅੰਦਰ ਰੱਖਣਾ ਸੀ ਰੱਖ ਲਿਆ। ਤਾਂ ਫਿਰ ਸਾਨੂੰ ਮਤਲਬ ਵੀ ਉਲਟਾ ਕਿਹਾ ਵੀ ਇਹਨਾਂ ਨੇ ਜਿਹੜਾ ਨਾ ਸਾਨੂੰ ਚਾਬੀ ਨਹੀਂ ਦਿੱਤੀ। ਤਾਂ ਪੈਲਸ ਚਾਲੂ ਹੈ, ਇਹਨਾਂ ਜੰਦਰਾ ਤੋੜਿਆ ਹੈ, ਆਪ ਦਾ ਜੰਦਰਾ ਲਗਾ ਦਿਆ ਹੈ। ਤਾਂ ਜਿਹੜੀ ਗੱਲ ਰਹੇਗੀ ਬਾਕੀ ਇਹਨਾਂ ਦੀ ਆਪਣੇ ਪੈਲਸ ਦੀ, ਇਹ ਚਾਬੀ ਅਸੀਂ ਉੱਥੇ ਆਦਾ ਕੁਝ ਵੀ ਬਣਾਈਏ, ਕਮੇਟੀ ਬਣਾਈਏ ਜਾਂ ਕਿਸੇ ਦੇ ਜ਼ਿੰਮੇਵਾਰੀ ਲਾਈਏ, ਉਹਦੇ ਕੋਲ ਹੀ ਚਾਬੀ ਮਿਲੇਗੀ, ਉਹ ਹੀ ਚਾਬੀ ਖੋਲ ਦੇਵੇਗਾ, ਉਸ ਤੋਂ ਬਾਅਦ ਉਹਨੂੰ ਹੀ ਚਾਬੀ ਦਿੱਤੀ ਜਾਵੇਗੀ। ਅਸੀਂ ਇਹਦੇ 'ਚ ਕੋਈ ਵੀ ਨਹੀਂ ਮਤਲਬ ਵੀ ਇਹ ਦਾਵਾ ਰੱਖਦੇ ਕਿ ਸਾਡੇ ਪੰਚਾਇਤ ਦੇ ਕੋਲ ਹੀ ਰਵੇ।
ਠੀਕ ਹੈ ਜੀ।
ਠੀਕ ਹੈ ਸਰ।
ਜੇ ਆਪਾਂ ਗੱਲ ਕਰੀਏ ਜਿਹੜੇ ਪ੍ਰੋਗਰਾਮ ਹੁੰਦੇ ਨੇ, ਉਹ ਜਿਹੜੇ ਕਿਸ ਤਰ੍ਹਾਂ ਤਰ੍ਹਾਂ ਕੀਤੇ ਜਾਣਗੇ, ਵੀ ਮਤਲਬ ਜਿਹੜਾ ਪ੍ਰੋਗਰਾਮ ਪਾਰਟੀਬਾਜੀ ਤੇ ਨਹੀਂ ਹੋਏਗੀ ਇਸ ਚੀਜ਼ 'ਚ?
ਹਾਂਜੀ, ਪਾਰਟੀ ਬਾਜੀ ਨਹੀਂ ਹੋਵੇਗੀ ਜੀ, ਕੁਝ ਵੀ ਨਹੀਂ ਹੋਵੇਗਾ, ਕੋਈ ਮਰਜ਼ੀ ਜਾਤ ਪਾਤ ਦਾ ਕੋਈ ਮਸਲਾ ਨਹੀਂ ਹੈਗਾ ਉੱਥੇ।
ਕੋਈ ਭੇਦਭਾਵ ਫਿਰ ਉਹ ਚਾਬੀ ਕਿੱਥੋਂ ਲੈਣ ਜਾਣ ਕੇ ਜੇ ਚਾਬੀ ਜੇ ਪ੍ਰੋਗਰਾਮ ਰੱਖਿਆ ਜਾਂਦਾ ਤਾਂ?
ਚਾਬੀ ਤੁਹਾਨੂੰ ਕਹੀ ਜਾਣੇ ਜੀ ਸਰ, ਅਸੀਂ ਇੱਕ ਬੰਦਾ ਮਤਲਬ ਰੱਖ ਦਿਆਂਗੇ, ਪੱਕਾ ਬੰਦਾ ਬਣਾ ਦਿਆਂਗੇ ਵੀ ਉਹਦੇ ਕੋਲ ਹੀ ਚਾਬੀ ਹੋਵੇਗੀ, ਉਹ ਹੀ ਮਤਲਬ ਨੂੰ ਚਾਬੀ ਦੇਵੇਗਾ, ਉਹਦੇ ਕੋਲ ਹੀ ਚਾਬੀ ਵਾਪਸ ਜਾਵੇਗੀ। ਇਹ ਨਹੀਂ ਹੈਗਾ ਕਿ ਸਰਪੰਚ ਆਖੇ ਮੇਰੇ ਕੋਲ ਆ ਜਾਵੇ, ਜੰਦਰਾ ਤੋੜ ਕੇ ਲਗਾ ਜਾਵੇ, ਮੈਂਬਰ ਜਾਵੇ ਉਹ ਤੋੜ ਲਵੇ, ਇਸ ਤਰ੍ਹਾਂ ਤਾਂ ਨਹੀਂ ਗੱਡੀ ਚੱਲਣੀ ਜੀ।
ਧੰਨਵਾਦ ਜੀ।
ਹਾਂਜੀ।
ਤਾਂ ਤੁਸੀਂ ਸੁਣਿਆ ਕਿ ਜਿਹੜਾ ਪਿੰਡ ਵਾਸੀ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ, ਪੂਰੀ ਗੱਲਬਾਤ ਜਿਹੜੀ ਹੈ ਮੀਡੀਆ ਦੇ ਸਾਹਮਣੇ ਜਿਹੜੀ ਹੈ ਰੱਖੀ ਜਾ ਰਹੀ ਹੈ ਕਿ ਚਾਬੀ ਹੈ ਜਿਹੜੀ ਪੰਚਾਇਤ ਕੋਲ ਰੱਖੀ ਜਾਵੇ ਜਾਂ ਕਿਸੇ ਸਾਂਝੇ ਬੰਦੇ ਕੋਲ ਰੱਖੀ ਜਾਵੇ, ਜਿਹੜੀ ਚਾਬੀ ਹੈ ਉੱਥੇ ਜਿਹੜੇ ਪਿੰਡ ਵਾਸੀ ਜਿਹੜੇ ਜਿਨ੍ਹਾਂ ਨੇ ਪ੍ਰੋਗਰਾਮ ਕਰਨਾ ਉੱਥੋਂ ਜਿਹੜੀ ਲੈ ਕੇ ਆਦਾ ਜਿਹੜਾ ਪ੍ਰੋਗਰਾਮ ਕਰ ਸਕਦੇ ਨੇ। ਤੇ ਹੋਰ ਵੀ ਜਿਹੜੇ ਨੌਜਵਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਿੰਦਰ ਸਿੰਘ ਜੀ।
ਸ਼ਿੰਦਰ ਸਿੰਘ ਜੀ, ਇੱਕ ਚਾਬੀ ਨੂੰ ਲੈ ਕੇ ਜਿਹੜਾ ਇੱਕ ਮਸਲਾ ਖੜਾ ਹੋ ਗਿਆ ਹੈ, ਇੱਕ ਪ੍ਰੋਗਰਾਮ ਜਿਹੜੇ ਰੱਖੇ ਜਾਂਦੇ ਆ ਕਿ ਚਾਬੀ ਜਿਹੜੀ ਕਿਹਾ ਜਾ ਰਿਹਾ ਹੈ ਕਿ ਪਿਛਲੀ ਪੰਚਾਇਤ ਵੱਲੋਂ ਵੀ ਚਾਬੀ ਜਿਹੜੀ ਹੈ ਸਾਡੇ ਬੰਦਿਆਂ ਨੂੰ ਜਿਹੜੀ ਹੈ ਦਿੱਤੀ ਨਹੀਂ ਜਾ ਰਹੀ, ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ, ਇਹਦੇ ਬਾਰੇ ਦੱਸੋ।
RB live ਦਾ ਪਹਿਲੇ ਤਾਂ ਆਪਾਂ ਸਵਾਗਤ ਕਰਦੇ ਹਾਂ ਆ ਕੇ ਜੀ। ਚਾਬੀ ਦਾ ਗੱਲ ਇਸ ਤਰ੍ਹਾਂ ਹੈਗੀ ਆ ਕਿ ਕਿਉਂਕਿ ਪਹਿਲੀ ਜਦੋਂ ਪਿਛਲੀ ਪੰਚਾਇਤ ਵਿੱਚ ਅਜੇ ਤੱਕ ਕੋਈ ਪ੍ਰੋਗਰਾਮ ਨਹੀਂ ਹੋਇਆਗਾ, ਕਿਉਂਕਿ ਆਪਾਂ ਤੁਹਾਨੂੰ ਪਹਿਲੇ ਦੱਸ ਚੁੱਕੇ ਹਾਂ ਕਿ ਹਰਬੰਸ ਆਪਣੇ ਮੌਜੂਦਾ ਮੈਂਬਰ ਜਿਨ੍ਹਾਂ ਦੀ ਲੜਕੀ ਦਾ ਪਹਿਲਾਂ ਹੀ ਵਿਆਹ ਕੀਤਾ ਗਿਆ ਆ ਕੇ, ਕਿਉਂਕਿ ਸਾਡੀ ਪੰਚਾਇਤ ਦੇ ਵਿੱਚ ਹੀ ਇਹ ਪਹਿਲਾ ਵਿਆਹ ਹੋ ਚੁੱਕਿਆ ਆ ਕੇ। ਗੱਲ ਜਿਹੜੀ ਚਾਬੀ ਦੀ ਜਿਹੜੀ ਚੱਲ ਰਹੀ ਹੈਗੀ ਆ ਕਿ ਇਹ ਤਾਂ ਇੱਕ ਐਵੇਂ ਗੁੰਮਰਾਹ ਕਰਨ ਵਾਲੀ ਗੱਲ ਹੈਗੀ ਆ ਕੇ ਜੀ। ਕੋਈ ਚਾਬੀ ਦਾ ਨਾ ਕੋਈ ਏਦਾਂ ਦਾ ਕੋਈ ਮੈਟਰ ਨਹੀਂ ਗਿਆ ਆ ਕੇ, ਇਹ ਤਾਂ ਸਿਰਫ ਇੱਕ ਹਊਆ ਬਣਾਉਣਾ ਚਾਹੁੰਦਾ ਹੈਗਾ ਆ ਕੇ, ਪੰਚਾਇਤ ਨੂੰ ਗੁੰਮਰਾਹ ਕਰਨਾ ਚਾਹੁੰਦਾ ਹੈਗਾ ਆ ਕੇ, ਕਿਉਂਕਿ ਹੁਣ ਇਹ ਹਾਰ ਚੁੱਕਿਆ ਆ ਕੇ, ਇਹਨੂੰ ਹੁਣ ਹਾਰ ਬਰਦਾਸ਼ਤ ਨਹੀਂ ਹੋ ਰਹੀ ਆ ਕੇ। ਹੋ ਚੁੱਕਿਆ ਕਿ ਹੁਣ ਪਿੰਡ ਵਾਸੀਆਂ ਤੇ ਹੁਣ ਇਹਨਾਂ ਨੇ ਇਹੀ ਕੰਮ ਮੱਲਿਆ ਹੋਇਆ ਆ ਕੇ ਵੀ ਹੁਣ ਕਿਸੇ ਨਾ ਕਿਸੇ ਲੜਾ ਦਈਏ, ਕਿਸੇ ਪਰਚੇ ਪਵਾ ਦਈਏ ਆ ਕੇ। ਹੁਣ ਜਿਵੇਂ ਚਾਬੀ ਵਾਲਾ ਮਸਲਾ ਹੈਗਾ ਆ ਕੇ, ਹਾਰ ਬਰਦਾਸ਼ਤ ਕਰਨੀ ਇਹਨੂੰ ਜਿਹੜੀ ਸਹਿਣਸ਼ੀਲਤਾ ਕਿ ਉਹਨੂੰ ਆਦੀ ਸੰਯਮ ਰੱਖੇ ਆ ਕੇ, ਕਿਉਂਕਿ ਕਿਸੇ ਨੂੰ ਹੁਣ ਆਪਾਂ ਕਿਸੇ ਨੂੰ ਲੜਾਣਾ, ਚਾਬੀ ਵਾਲਾ ਮਸਲਾ ਬਣਾਉਣਾ ਹੈਗਾ। ਹੁਣ ਕੱਲ ਦੇਖੋ ਆ ਕੇ ਇਹਨੇ ਵੀ ਤਾਲਾ ਤੋੜਤਾ ਹੈਗਾ, ਵੀ ਇਹਦੇ ਕੋਲ ਕਿਹੜੀ ਪਾਵਰ ਹੈਗੀ ਵੀ ਤਾਲਾ ਤੋੜ ਕੇ ਆ ਕੇ ਤਾਲਾ ਤੋੜਤਾ ਹੈਗਾ। ਚਾਬੀ ਸਾਡੇ ਕੋਲ ਮੌਜੂਦਾ ਸਰਪੰਚ ਸਾਹਿਬ, ਵੇਖੋ ਆ ਚਾਬੀ, ਆ ਚਾਬੀਆਂ ਦੇ ਲੋਕ ਦੇਖੋ ਆ ਕੇ, ਉਹ ਤੇ ਇੱਕ ਨਿੱਕਾ ਜਿਹਾ ਤਾਲਾ ਲੱਗਿਆ ਹੋਇਆ ਆ ਕੇ। ਆ ਚਾਬੀਆਂ ਦੇਖੋ, ਆਹ ਕਿੱਡੀਆਂ ਵੱਡੀਆਂ ਚਾਬੀਆਂ ਹੈਗੀਆਂ ਨੇ, ਇੱਕ ਲੋਕ ਐਡਾ ਲੱਗਿਆ ਹੋਇਆ ਸੀ ਆ ਕੇ ਜੀ, ਇਹਨੇ ਤਾਲਾ ਤੋੜਤਾ ਆ ਕੇ ਜੀ।
ਠੀਕ ਹੈ। ਤਾਂ ਪੂਰੀ ਜਿਹੜੀ ਗੱਲਬਾਤ ਸੀ ਨੌਜਵਾਨ ਨਾਲ ਕੀਤੀ ਗਈ, ਹੋਰ ਵੀ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਪਹਿਲਾਂ ਤਾਂ ਅਮਨ ਜੀ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੇ ਇਹ ਸਰ ਰਜੇਸ਼ ਬੱਬਰ ਦਾ ਇਹ ਅੱਜ ਦਾ ਨਹੀਂ, ਇਹ 5 ਸਾਲ ਦਾ ਰਿਕਾਰਡ ਹੈ। ਉਹਨੇ ਲੋਕਾਂ ਨੂੰ ਗੁੰਮਰਾਹ ਹੀ ਕਰਦਾ ਆਇਆ ਸ਼ੁਰੂ ਤੋਂ ਹੀ ਲੈ ਕੇ ਅੱਜ ਤੱਕ। ਉਹਨੇ ਇਹਨਾਂ ਦਾ ਗੁੰਮਰਾਹ ਕਰਨ ਦਾ ਸ਼ੁਰੂ ਤੋਂ ਪਹਿਲਾਂ ਦਾ ਹੀ ਕੰਮ ਹੈਗਾ, ਇਹ ਅੱਜ ਨਵਾਂ ਕੋਈ ਕੰਮ ਨਹੀਂ ਹੈਗਾ। ਚਾਬੀਆਂ ਵਾਲਾ ਤਾਂ ਕੰਮ ਉਹਨਾਂ ਦਾ ਛੋਟਾ ਮੋਟਾ ਹੈਗਾ, ਇਹ ਸ਼ੁਰੂ ਤੋਂ ਹੀ ਆਹੀ ਕੰਮ ਕਰਦੇ ਆ ਰਹੇ ਆ ਜੀ।
ਹੁਣ ਤੁਹਾਡੀ ਕੀ ਅਪੀਲ ਹੈ, ਕਿਸ ਤਰ੍ਹਾਂ ਮਾਹੌਲ ਜਿਹੜਾ ਪਿੰਡ 'ਚ ਹੋਣਾ ਚਾਹੀਦਾ?
ਸਾਡੀ ਇਹ ਅਪੀਲ ਹੈ ਨਵੀਂ ਪੰਚਾਇਤ ਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦੇਣ, ਵਧੀਆ ਤਰੀਕੇ ਨਾਲ ਕੰਮ ਕਰਨ ਦੇਣ। ਇੱਕ ਇਹ ਪੈਲਸ ਦੀ ਗੱਲ ਨਹੀਂ, ਹੋਰ ਵੀ ਜਿਹੜੇ ਕੰਮ ਹੈਗੇ ਆ, ਇਹ ਨਵੀਂ ਪੰਚਾਇਤ ਨੂੰ ਹੈਂਡਓਵਰ ਹੋਣੇ ਆ। ਇਹਦੇ ਵਿੱਚ ਕੋਈ ਨਵੀਂ ਗੱਲ ਤਾਂ ਹੈ ਨਹੀਂ, ਸਾਰੇ ਪੰਚਾਇਤਾਂ ਇਵੇਂ ਹੀ ਕਰਦੀਆਂ। ਇਹਨਾਂ ਕੋਲ ਹੀ ਕੰਮ ਹੋਊਗਾ ਤੇ ਜਿਹੜੀ ਚਾਬੀ ਹੋਊਗੀ ਇਹਨਾਂ ਕੋਲ ਹੀ ਰਹੂਗੀ। ਸੋ ਇਹਦਾ ਕੋਈ ਇਸ਼ੂ ਕ੍ਰੀਏਟ ਕਰਨ ਦੀ ਕੋਈ ਓਡੀ ਵੱਡੀ ਲੋੜ ਨਹੀਂ ਹੈਗੀ।
ਠੀਕ ਹੈ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਤੇ ਜਿਹੜੀ ਪੂਰੀ ਗੱਲਬਾਤ ਹੈ ਜਿਹੜੀ ਸਾਹਮਣੇ ਆ ਚੁੱਕੀ ਹੈ ਕਿ ਇੱਕ ਜਿਹੜਾ ਫੰਕਸ਼ਨ ਨੂੰ ਲੈ ਕੇ, ਇੱਕ ਜਿਹੜਾ ਪੈਲਸ ਨੂੰ ਲੈ ਕੇ ਜਿਹੜਾ ਇੱਕ ਮਸਲਾ ਜਿਹੜਾ ਪਿੰਡ ਰਾਣਾ ਦੇ ਵਿੱਚ ਜਿਹੜਾ ਬਣਿਆ ਹੋਇਆ ਸੀ, ਇੱਕ ਚਾਬੀ ਨੂੰ ਲੈ ਕੇ ਜਿਹੜਾ ਇੱਕ ਮਸਲਾ ਜਿਹੜਾ ਬਣਿਆ ਹੋਇਆ ਸੀ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਜਿਹੜਾ ਪ੍ਰੋਗਰਾਮ ਉਹਨਾਂ ਦਾ ਜਿਹੜਾ ਘਰ ਵਿੱਚ ਹੀ ਕੀਤਾ ਜਾ ਰਿਹਾ ਤੇ ਜਿਹੜਾ ਸਰਪੰਚ ਹੈ, ਮੌਜੂਦਾ ਸਰਪੰਚ ਹੈ, ਉਹਨਾਂ ਵੱਲੋਂ ਜਿਹੜਾ ਤਾਲੇ ਦੀ ਚਾਬੀ ਜਿਹੜੀ ਨਹੀਂ ਦਿੱਤੀ ਜਾ ਰਹੀ। ਆਪਾਂ ਮੌਕੇ ਤੇ ਵੀ ਜਿਹੜੀ ਉੱਥੇ ਜਾ ਕੇ ਚੈੱਕ ਕੀਤਾ ਹੈ ਕਿ ਇੱਥੇ ਜਿਹੜਾ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਹੈ, ਇੱਕ ਜਿਹੜਾ ਤਾਲਾ ਹੈ ਉੱਥੇ ਲੱਗਿਆ ਹੋਇਆ ਹੈ ਤੇ ਤਾਲਾ ਜਿਹੜਾ ਖੋਲ੍ਹਿਆ ਵੀ ਗਿਆ ਤੇ ਪ੍ਰੋਗਰਾਮ ਜਿਹੜਾ ਉੱਥੇ ਕੀਤਾ ਗਿਆ। ਤੇ ਜਿਹੜੇ ਸਾਬਕਾ ਸਰਪੰਚ ਨੇ ਰਜੇਸ਼ ਬੱਬਰ ਜੀ, ਗੱਲਬਾਤ ਉਹਨਾਂ ਨਾਲ ਵੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਕਿਸ ਤਰ੍ਹਾਂ ਜਿਹੜਾ ਇਹ ਤਾਲਾ ਤੋੜਿਆ ਗਿਆ ਜਾਂ ਕਿਸ ਤਰ੍ਹਾਂ ਦਾ ਪੂਰਾ ਮਸਲਾ, ਪੂਰੀ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਲਵਾਂਗੇ ਜੀ। ਠੀਕ ਆ। ਤੇ ਜਿਹੜਾ ਪੈਲਸ ਹੈ ਜਿਹੜਾ ਅੱਜ ਵੀ ਜਿਹੜਾ ਉੱਥੇ ਇੱਕ ਪ੍ਰੋਗਰਾਮ ਜਿਹੜਾ ਹੈ ਕੀਤਾ ਜਾ ਰਿਹਾ ਹੈ। ਤਾਂ ਇਸੇ ਤਰ੍ਹਾਂ ਨਵੇਂ ਨਵੇਂ ਅਪਡੇਟ ਦੇਖਣ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ RB live media, ਤੁਹਾਡਾ ਆਪਣਾ ਚੈਨਲ।